ਕਰੋ ਜੀ। ਸਤਨਾਮ ਸ੍ਰੀ ਵਾਹਿਗੁਰੂ। ਗੋਜਰੀ ਮਹੱਲਾ ਪੰਜਵਾਂ, ਘਰ ਦੂਜਾ। ਗੋਜਰੀ ਰਾਗ ਦੇ ਅੰਦਰ ਪੰਜਵੇਂ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ, ਸ਼ਾਂਤੀ ਦੇ ਪੁੰਜ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਸ਼ਬਦ ਜਿਹੜਾ ਉਹ ਉਚਾਰਨ ਕੀਤਾ ਹੈ। ਦੂਸਰੇ ਘਰ ਸੁਰਤਾਲ ਦੇ ਅੰਦਰ ਇਹ ਸ਼ਬਦ ਰਾਗੀ ਸਿੰਘ ਕੀਰਤਨੀ ਸਿੰਘਾਂ ਨੂੰ ਗਾਉਣ ਦੀ ਸਤਿਗੁਰਾਂ ਨੇ ਮਰਿਆਦਾ ਬਖਸ਼ਿਸ਼ ਕੀਤੀ ਹੈ ਕਿ ਇਹ ਸ਼ਬਦ ਜਿਹੜਾ ਦੂਸਰੇ ਘਰ ਦੇ ਅੰਦਰ ਗਾਉਣਾ ਹੈ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜੀ ਉਸ ਪ੍ਰਮਾਤਮਾ ਅਕਾਲ ਪੁਰਖ ਵਾਹਿਗੁਰੂ ਦੇ ਸਨਮੁਖ ਹੋ ਕਰਕੇ ਸਾਨੂੰ ਸਮਝਾ ਰਹੇ ਹਨ ਕਿ ਉਹ ਪ੍ਰਮਾਤਮਾ ਇੱਕ ਹੈ। ਓੰਕਾਰ ਉਹ ਸਾਰਿਆਂ ਵਿੱਚ ਪ੍ਰਕਾਸ਼ਮਾਨ ਹੈ। ਸਤਿਗੁਰ ਪ੍ਰਸਾਦ ਉਹ ਪਰਮਾਤਮਾ ਸਦਾ ਸੱਚਾ ਹੈ, ਸਦੀਵੀ ਹੋਂਦ ਵਾਲਾ ਹੈ। ਤਿੰਨ ਕਾਲਾਂ ਵਿੱਚ ਉਹ ਪਰਮਾਤਮਾ ਸੱਚ ਹੈ। ਗੁਰ ਪ੍ਰਸਾਦ ਤੇ ਗੁਰੂ ਦੀ ਕਿਰਪਾ ਦੇ ਨਾਲ ਐਸੇ ਪਰਮਾਤਮਾ ਦੀ ਮਨੁੱਖ ਨੂੰ ਪ੍ਰਾਪਤੀ ਹੁੰਦੀ ਹੈ। ਗੁਰੂ ਤੋਂ ਬਗੈਰ ਮਨੁੱਖ ਨੂੰ ਕਦੇ ਵੀ ਪਰਮਾਤਮਾ ਦੀ ਸੋਝੀ ਨਹੀਂ ਆਉਂਦੀ। ਆਰੰਭ ਵਿੱਚ ਸਤਿਗੁਰੂ ਜੀ ਉਸ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਦੇ ਸਨਮੁਖ ਹੋ ਕਰਕੇ ਇਹ ਸ਼ਬਦ ਉਚਾਰਨ ਕਰ ਰਹੇ ਹਨ ਕਿ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ, ਰਾਜਨ ਮਹਿ ਤੂੰ ਰਾਜਾ ਕਹੀਐ, ਭੂਮਣ ਮਹਿ ਭੂਮਾ। ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ, ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਗੁਰੂਦੇਵ, ਰਾਜਿਆਂ ਵਿੱਚੋਂ ਤੂੰ ਸਿਰਮੌਰ ਰਾਜਾ ਹੈ, ਤੇਰੇ ਵਰਗਾ ਰਾਜਾ ਕੋਈ ਨਹੀਂ। ਦੁਨੀਆ ਦੇ ਰਾਜੇ ਕੁਝ ਸਮਾਂ ਪਾ ਕਰਕੇ ਉਹਨਾਂ ਦਾ ਰਾਜ ਜਿਹੜਾ ਚਲਿਆ ਜਾਂਦਾ ਹੈ। ਦੋ ਸਾਲ, ਚਾਰ ਸਾਲ, ਪੰਜ ਸਾਲ, ਦਸ ਵੀਹ ਸਾਲ ਵੀ ਕੋਈ ਰਾਜ ਇਸ ਧਰਤੀ ਤੇ ਕਰ ਸਕਦਾ ਹੈ, ਪਰ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਜਿਹੜਾ ਉਹ ਸਦੀਵੀ ਰਾਜਾ ਹੈ। ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਇਹਨਾਂ ਦੁਨੀਆਦਾਰ ਰਾਜਿਆਂ ਤੋਂ ਕਿਤੇ ਵੱਡਾ ਰਾਜਾ ਹੈ, ਸ਼੍ਰੋਮਣੀ ਰਾਜਾ ਹੈ। ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ, ਰਾਜਿਆਂ ਦਾ ਤੂੰ ਰਾਜਾ ਹੈ। ਜੇ ਕਹਿਆ ਜਾਵੇ ਕਿ ਇਸ ਦੁਨੀਆ ਤੇ ਸਭ ਤੋਂ ਵੱਡਾ ਰਾਜਾ ਕੌਣ ਆ, ਤੇ ਇੱਕ ਉਹ ਪਰਮਾਤਮਾ ਜਿਹੜਾ ਸਾਰਿਆਂ ਦਾ ਰਾਜਾ ਹੈ। ਤੁਮ ਕਹੀਅਤ ਹੋ ਰਾਜਨ ਕੇ ਰਾਜਾ ਆਪੇ ਆਪ ਗਰੀਬ ਨਿਵਾਜਾ, ਪਰਮਾਤਮਾ ਰਾਜਿਆਂ ਦਾ ਰਾਜਾ ਹੈ, ਗਰੀਬਾਂ ਨੂੰ ਨਿਵਾਜਣ ਵਾਲਾ ਹੈ। ਭੂਮਨ ਮਹਿ ਭੂਮਾ, ਭੂਮ ਕਹਿੰਦੇ ਹਨ ਭੋਏ ਨੂੰ, ਧਰਤੀ ਨੂੰ। ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਦੁਨੀਆ ਤੇ ਜੇ ਲੋਕਾਂ ਕੋਲ ਜ਼ਮੀਨ ਹੋਵੇਗੀ, ਜ਼ਿਮੀਂਦਾਰਾ ਕੋਈ ਕਰਦਾ ਹੈ, ਜਾਂ ਵੈਸੇ ਕਿਸੇ ਦੇ ਕੋਲ ਜ਼ਮੀਨ ਆ, ਘਰ ਆ ਜਾਂ ਧਰਤੀ ਆ, ਭੂਮ ਆ, ਹੋ ਸਕਦਾ ਬੜੀ ਬੜੀ ਭੂਮ ਧਰਤੀ ਜਿਹੜੀ ਉਹ ਕਿਸੇ ਦੇ ਕੋਲ ਹੋਵੇ, ਉਹਦੇ ਨਾਂ ਤੇ ਰਜਿਸਟਰੀਆਂ ਹੋਣ, ਕਈ ਕਿੱਲੇ ਉਹਦੇ ਕੋਲੋਂ ਜ਼ਮੀਨ ਹੋਵੇ, ਜਾਂ ਕਈ ਦੇਸ਼ਾਂ ਦੇ ਉੱਤੇ ਵੀ ਉਹਦਾ ਰਾਜ ਹੋ ਸਕਦਾ ਹੈ ਧਰਤੀ ਦੇ ਉੱਤੇ। ਪਰ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਤੇਰਾ ਇਹ ਸਾਰੀ ਧਰਤੀ ਦੇ ਉੱਤੇ ਰਾਜ ਹੈ। ਭੂਮ ਧਰਤੀ ਜਿਹੜੀ ਆ ਉਹ ਸਾਰੀ ਤੇਰੀ ਹੈ, ਤੂੰ ਇਸ ਧਰਤੀ ਦਾ ਰਾਜਾ ਹੈ, ਤੇਰੇ ਵਰਗਾ ਕੋਈ ਜ਼ਿਮੀਂਦਾਰ ਨਹੀਂ ਕਿ ਜਿਹੜਾ ਇੰਨੀ ਜ਼ਮੀਨ ਦਾ ਮਾਲਕ ਹੋਵੇ, ਧਰਤੀ ਦਾ ਮਾਲਕ ਹੋਵੇ। ਰਾਜਿਆਂ ਦਾ ਤੂੰ ਰਾਜਾ ਹੈ ਤੇ ਭੂਮੀਆਂ ਵਿੱਚੋਂ ਵੱਡਾ ਭੂਮੀ ਆ, ਸਾਰੀ ਧਰਤੀ ਜਿਹੜੀ ਹੈ ਤੇਰੇ ਕੋਲ ਆ। ਠਾਕੁਰ ਮਹਿ ਠਕੁਰਾਈ ਤੇਰੀ ਕੌਮਨ ਸਿਰ ਕੌਮਾਂ, ਤੇ ਠਾਕੁਰਾਂ ਦਾ ਤੂੰ ਠਾਕੁਰ ਹੈ। ਕੁਝ ਇਲਾਕਿਆਂ ਵਿੱਚ ਜਿਹੜੇ ਸ਼ਹਿਰਾਂ ਪਿੰਡਾਂ ਦੇ ਲੋਕ ਹਨ, ਉਹਨਾਂ ਦਾ ਕੋਈ ਠਾਕੁਰ ਹੁੰਦਾ ਹੈ, ਮਾਲਕ ਹੁੰਦਾ ਹੈ, ਉਹ ਆਪ ਗੱਦੀ ਤੇ ਬੈਠਦੇ ਹਨ ਉੱਚੀ ਜਗ੍ਹਾ ਤੇ। ਜਿਹੜੇ ਦੂਜੇ ਲੋਕ ਹਨ ਉਹ ਨੀਵੀਂ ਜਗ੍ਹਾ ਤੇ ਬੈਠ ਕਰਕੇ ਉਹਨਾਂ ਦਾ ਉਪਦੇਸ਼ ਸਰਵਣ ਕਰਦੇ ਹਨ। ਉਹ ਕੁਝ ਪਿੰਡਾਂ ਦੇ ਕਸਬਿਆਂ ਦੇ ਠਾਕੁਰ ਹੁੰਦੇ ਹਨ ਕਿ ਉਹਨਾਂ ਦੀ ਉਸ ਨਗਰ ਵਿੱਚ ਚੱਲਦੀ ਹੈ। ਪਰ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਪਰਮਾਤਮਾ ਤੂੰ ਉਹਨਾਂ ਠਾਕਰਾਂ ਦਾ ਵੀ ਠਾਕੁਰ ਹੈ, ਸਰਦਾਰਾਂ ਦਾ ਵੀ ਸਰਦਾਰ ਆ, ਤੇਰੀ ਸਰਦਾਰੀ ਜਿਹੜੀ ਉਹ ਸਾਰਿਆਂ ਨਾਲੋਂ ਉੱਚੀ ਹੈ, ਤੂੰ ਸ਼੍ਰੋਮਣੀ ਹੈ। ਕੌਮਨ ਸਿਰ ਕੌਮਾਂ, ਤੇ ਇਸ ਦੁਨੀਆ ਉੱਤੇ ਕਈ ਜਾਤੀਆਂ ਤੇ ਕਈ ਕੌਮਾਂ ਹੈ। ਕੋਈ ਆਪਣੇ ਆਪ ਨੂੰ ਕਿਸੇ ਕੌਮ ਦਾ ਦੱਸਦਾ ਹੈ, ਕਿਸੇ ਕੌਮ ਦਾ ਦੱਸਦਾ ਹੈ ਕਿ ਸਾਡੀ ਕੁੱਲ ਉੱਚੀ, ਪਰ ਪਰਮਾਤਮਾ ਤੂੰ ਸ਼੍ਰੋਮਣੀ ਆ ਤੇ ਸਾਰੀਆਂ ਕੌਮਾਂ ਦਾ ਸਰਦਾਰ ਆ, ਤੇਰੀ ਕੌਮ ਜਾਤ ਜਿਹੜੀ ਉਹ ਸਾਰਿਆਂ ਨਾਲੋਂ ਉੱਚੀ ਹੈ। ਪਿਤਾ ਮੇਰੋ ਬੜੋ ਧਨੀ ਅਗਮਾ, ਹੇ ਪਰਮਾਤਮਾ ਤੂੰ ਸਾਡਾ ਪਿਤਾ ਹੈ, ਤੂੰ ਬੜਾ ਵੱਡਾ ਧਨੀ ਆ, ਮਾਲਕ ਆ, ਅਗਮਾ, ਕਿ ਤੂੰ ਸਾਡੀ ਇੰਦਰੀਆਂ ਦੀ ਪਹੁੰਚ ਤੋਂ ਪਰੇ ਆ, ਤੇਰੇ ਤੱਕ ਇਹ ਸਾਡੇ ਹੱਥ ਨਹੀਂ ਪਹੁੰਚ ਸਕਦੇ, ਹੱਥ ਨਾਲ ਤੈਨੂੰ ਅਸੀਂ ਪਕੜ ਨਹੀਂ ਸਕਦੇ, ਤੂੰ ਅਗੰਮ ਆ, ਅਪਹੁੰਚ ਹੈ। ਉਸਤਤ ਕਵਣ ਕਰੀਜੈ ਕਰਤੇ ਪੇਖ ਰਹੇ ਬਿਸਮਾ ਰਹਾਓ। ਰਹਾਓ ਦੇ ਬੰਦ ਅੰਦਰ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਪਰਮਾਤਮਾ ਤੇਰੀ ਉਸਤਤ ਜਿਹੜੀ ਉਹ ਅਸੀਂ ਕਰ ਨਹੀਂ ਸਕਦੇ, ਕਿੱਦਾਂ ਕਰੀਏ? ਉਸਤਤ ਕਵਨ ਕਰੀਜੈ ਕਰਤੇ, ਕਰਨ ਵਾਲੇ ਪ੍ਰਮਾਤਮਾ, ਅਸੀਂ ਆਪਣੀ ਜ਼ੁਬਾਨ ਦੇ ਨਾਲ ਤੇਰੀ ਵਡਿਆਈ ਉਸਤਤ ਜਿਹੜੀ ਉਹ ਕਰ ਨਹੀਂ ਸਕਦੇ, ਤੇਰਾ ਅੰਤ ਨਹੀਂ ਪਾ ਸਕਦੇ। ਪੇਖ ਰਹੇ ਬਿਸਮਾ, ਕਹਿੰਦੇ ਤੇਰੇ ਕੀਤੇ ਹੋਏ ਕੌਤਕਾਂ ਨੂੰ ਇਹ ਦੁਨੀਆ ਨੂੰ ਵੇਖ ਵੇਖ ਕਰਕੇ ਅਸੀਂ ਹੈਰਾਨ ਹੋਈ ਜਾਂਦੇ ਕਿ ਤੂੰ ਕਿੰਨਾ ਕੁਝ ਇਸ ਦੁਨੀਆ ਤੇ ਪੈਦਾ ਕੀਤਾ ਹੈ ਜਿਹੜਾ ਇਸ ਬੰਦੇ ਦੀ ਪਕੜ ਵਿੱਚ ਵੀ ਨਹੀਂ ਆਉਂਦਾ। ਰਹਾਉ। ਸੁਖੀਅਨ ਮਹਿ ਸੁਖੀਆ ਤੂੰ ਕਹੀਐ, ਦਾਤਨ ਸਿਰ ਦਾਤਾ। ਕਹਿੰਦੇ ਜੇ ਮਨੁੱਖ ਕੋਈ ਸੁਖੀ ਹੋਵੇਗਾ, ਬੜਾ ਬੜਾ ਉਹਦੇ ਕੋਲੋਂ ਧਨ ਹੋਵੇਗਾ, ਗਰਮੀਆਂ ਦੇ ਵਿੱਚ ਏਸੀ ਹੋਣਗੇ, ਸਿਆਲ ਵਿੱਚ ਰੂਮ ਹੀਟਰ ਹੋਣਗੇ, ਆਪਣੇ ਆਪ ਨੂੰ ਉਹ ਸੁਖੀ ਮੰਨਦਾ ਹੋਵੇਗਾ ਕਿ ਹਰ ਤਰ੍ਹਾਂ ਦੀ ਉਹਦੇ ਕੋਲ ਸਹੂਲਤ ਹੋਵੇਗੀ, ਪਰ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਤੇਰੇ ਵਰਗਾ ਕੋ ਅੱਜ ਤੱਕ ਮੈਂ ਸੁਖੀ ਨਹੀਂ ਵੇਖਿਆ। ਦੁਨੀਆ ਤੇ ਲੋਕ ਵੱਡੇ ਵੱਡੇ ਰਾਜੇ ਜਿਹੜਿਆਂ ਨੂੰ ਕਿਸੇ ਵੇਲੇ ਉਹਨਾਂ ਨੂੰ ਦੁੱਖ ਆ ਹੀ ਜਾਂਦਾ ਏ, ਪਰ ਪਰਮਾਤਮਾ ਤੂੰ ਸਾਰਿਆਂ ਦਾ ਸ਼੍ਰੋਮਣੀ ਸੁੱਖ ਲੈਣ ਵਾਲਾ ਏ, ਤੇਰੇ ਵਰਗਾ ਇਸ ਦੁਨੀਆ ਤੇ ਕੋਈ ਸੁਖੀ ਨਹੀਂ। ਤੇ ਜੇ ਦਾਤੇ ਦੀ ਗੱਲ ਕਰੀਏ ਤੇ ਸਾਰਿਆਂ ਨਾਲੋਂ ਵੱਡਾ ਦਾਤਾ ਤੂੰ ਆ ਜਿਹੜਾ ਸਾਰੀ ਦੁਨੀਆ ਨੂੰ ਰਿਜ਼ਕ ਦੇ ਰਿਹਾ। ਦੁਨੀਆ ਤੇ ਕੋਈ ਇੱਕ ਚੀਜ਼ ਦਵੇਗਾ, ਦੋ ਚੀਜ਼, ਦੋ ਚਾਰ ਦਿਨ ਕਿਸੇ ਨੂੰ ਕੋਈ ਚੀਜ਼ ਆਪਣੇ ਕੋਲੋਂ ਦੇ ਸਕਦਾ ਏ, ਪਰ ਪਰਮਾਤਮਾ ਸਦੀਵੀ ਤੌਰ ਤੇ ਸਾਨੂੰ ਦਾਤਾਂ ਦੇ ਰਿਹਾ ਏ। ਅਕਾਲ ਪੁਰਖ ਵਾਹਿਗੁਰੂ ਤੂੰ ਦਾਤਿਆਂ ਦਾ ਦਾਤਾ ਏ, ਸਾਰਿਆਂ ਨੂੰ ਸਾਰਾ ਕੁਝ ਦੇਣ ਵਾਲਾ ਏ। ਤੇਜਨ ਮਹਿ ਤੇਜ ਵੰਸੀ ਕਹੀਐ, ਰਸੀਅਨ ਮਹਿ ਰਾਤਾ। ਕਹਿੰਦੇ ਤੇਜ ਪ੍ਰਤਾਪ ਵਾਲੇ ਜਿਹੜੇ ਲੋਕ ਹਨ, ਕਿ ਕਿਸੇ ਕਿਸੇ ਮਨੁੱਖ ਦਾ ਬੜਾ ਤੇਜ ਪ੍ਰਤਾਪ ਹੁੰਦਾ ਏ, ਬੜਾ ਦਾਨੀ ਹੁੰਦਾ ਏ, ਉਹਨਾਂ ਤੇਜ ਵੰਸੀਆਂ ਵਿੱਚੋਂ ਤੇਰਾ ਜਿਹੜਾ ਪ੍ਰਤਾਪ ਹੈ ਉਹ ਸਾਰਿਆਂ ਨਾਲੋਂ ਤੇਜ ਹੈ, ਤੇਰੇ ਅੱਗੇ ਕੋਈ ਖਲੋ ਨਹੀਂ ਸਕਦਾ। ਰਸੀਅਨ ਮਹਿ ਰਾਤਾ, ਤੇ ਰਸ ਭੋਗਣ ਵਾਲਿਆਂ ਵਿੱਚ ਵੀ ਤੂੰ ਸਾਰਿਆਂ ਨਾਲੋਂ ਵੱਡਾ ਰਸੀ ਆ, ਤੇਰੇ ਵਰਗਾ ਕੋਈ ਰਸੀ ਨਹੀਂ ਹੈ ਕਿ ਜਿਹੜਾ ਇੰਨੇ ਰਸ ਭੋਗ ਸਕਦਾ ਹੋਵੇ, ਤੂੰ ਇਹਨਾਂ ਰਸਾਂ ਵਿੱਚ ਰਤਾ ਹੋਇਆ ਹੈ। ਸੂਰਨ ਮਹਿ ਸੂਰਾ ਤੂੰ ਕਹੀਐ, ਭੋਗਨ ਮਹਿ ਭੋਗੀ। ਸੂਰਮਿਆਂ ਵਿੱਚੋਂ ਵੱਡਾ ਬੜਾ ਵੱਡਾ ਤੂੰ ਸੂਰਮਾ ਹੈ। ਬੜੇ ਬੜੇ ਸੂਰਮੇ ਯੋਧੇ ਇਸ ਧਰਤੀ ਤੇ ਹੋਏ ਹਨ ਕਿ ਜਿਨ੍ਹਾਂ ਨੇ ਬੜੇ ਬੜੇ ਜੰਗ ਤੇ ਯੁੱਧ ਲੜੇ ਹੋਏ ਹੋਣਗੇ, ਪਰ ਪਰਮਾਤਮਾ ਵਰਗਾ ਕੋਈ ਵੀ ਸੂਰਮਾ ਨਹੀਂ। ਪਰਮਾਤਮਾ ਸਾਰਿਆਂ ਦਾ ਸ਼੍ਰੋਮਣੀ, ਸਾਰਿਆਂ ਨਾਲੋਂ ਉੱਚਾ ਸੂਰਮਾ ਹੈ। ਭੋਗਣ ਮਹਿ ਭੋਗੀ, ਤੇ ਭੋਗ ਭੋਗਣ ਵਾਲਿਆਂ ਵਿੱਚੋਂ ਤੂੰ ਵੱਡਾ ਭੋਗੀ ਹੈ। ਸਾਰੇ ਦੁਨੀਆ ਦੇ ਜੀਵਾਂ ਵਿੱਚ ਵਰਤ ਕਰਕੇ ਤੂੰ ਇਹ ਭੋਗ ਭੋਗ ਰਿਹਾ ਹੈ। ਗ੍ਰਸਤਨ ਮਹਿ ਤੂੰ ਬੜੋ ਗ੍ਰਸਤੀ, ਜੋਗਨ ਮਹਿ ਜੋਗੀ। ਕਹਿੰਦੇ ਜੇ ਪਰਿਵਾਰ ਦੀ ਗੱਲ ਕਰੀਏ ਗ੍ਰਸਤੀ ਮਨੁੱਖ ਹੁੰਦਾ ਹੈ, ਉਹਦੇ ਪਰਿਵਾਰ ਵਿੱਚ ਦੋ ਜੀ, ਚਾਰ ਜੀ, ਦਸ ਜੀ ਹੋ ਸਕਦੇ ਹਨ, ਜ਼ਿਆਦੇ ਵੀ ਹੋ ਸਕਦੇ ਹਨ, ਪਰ ਪਰਮਾਤਮਾ ਇਸ ਗ੍ਰਸਤਵਾਨ ਦੁਨੀਆ ਦੇ ਵਿੱਚੋਂ ਤੂੰ ਬਹੁਤ ਵੱਡਾ ਗ੍ਰਸਤੀ ਹੈ। ਕਿੱਦਾਂ ਵੱਡਾ ਗ੍ਰਸਤੀ ਆ ਕਿ ਜਿਹੜੀ ਦੁਨੀਆ ਪਰਮਾਤਮਾ ਨੇ ਸਾਰੀ ਬਣਾਈ ਹੈ, ਬਿਆਲੀ ਲੱਖ ਜੀਵ ਜਿਹੜੇ ਹਨ ਉਹ ਜਲ ਵਿੱਚ ਹਨ ਤੇ ਬਿਆਲੀ ਲੱਖ ਇਸ ਧਰਤੀ ਦੇ ਉੱਤੇ। ਉਹ ਪਰਮਾਤਮਾ ਦਾ ਸਾਰਾ ਪਰਿਵਾਰ ਆ, ਇਹ ਪਰਮਾਤਮਾ ਦੇ ਸਾਰੇ ਬੱਚੇ ਹਨ, ਉਸ ਪਰਮਾਤਮਾ ਦੇ ਪਰਿਵਾਰ ਵਿੱਚ ਆਉਂਦੇ ਹਨ। ਤਾਂ ਕਰਕੇ ਅਕਾਲ ਪੁਰਖ ਵਾਹਿਗੁਰੂ ਤੂੰ ਸਾਰਿਆਂ ਨਾਲੋਂ ਵੱਡਾ ਗ੍ਰਸਤੀ ਹੈ, ਵੱਡੇ ਪਰਿਵਾਰ ਵਾਲਾ ਹੈ। ਜੋਗਨ ਮਹਿ ਜੋਗੀ, ਤੇ ਜੋਗੀਆਂ ਤੋਂ ਤੂੰ ਸਾਰਿਆਂ ਨਾਲੋਂ ਵੱਡਾ ਜੋਗੀ ਹੈ। ਕਰਤਨ ਮਹਿ ਤੂੰ ਕਰਤਾ ਕਹੀਐ, ਆਚਾਰਨ ਮਹਿ ਆਚਾਰੀ। ਦੁਨੀਆ ਤੇ ਕਿਸੇ ਚੀਜ਼ ਦਾ ਮਨੁੱਖ ਕਰਤਾ ਮੰਨਿਆ ਜਾਂਦਾ ਹੈ ਕਿ ਇਹਨੇ ਕੋਈ ਚੀਜ਼ ਬਣਾਈ ਹੋਵੇ, ਉਹਨੂੰ ਕਹਿੰਦੇ ਕਿ ਆਹ ਚੀਜ਼ ਦਾ ਮਨੁੱਖ ਕਰਤਾ ਹੈ, ਇਹਨੇ ਬਣਾਈ ਹੈ। ਪਰ ਪਰਮਾਤਮਾ ਨਵੇਂ ਨਵੇਂ ਕੰਮ ਕਰਨ ਵਾਲਾ ਤੂੰ ਕਰਤਾ ਹੈ, ਤੇਰੇ ਵਰਗਾ ਕਰਤਾ ਕੋਈ ਨਹੀਂ। ਤੂੰ ਸਾਰੀ ਸ੍ਰਿਸ਼ਟੀ ਨੂੰ ਰਚਨਹਾਰ ਹੈ, ਕਰਤਾ ਪੁਰਖ ਹੈ, ਤੇਰੇ ਵਰਗਾ ਸ਼੍ਰੋਮਣੀ ਕੋਈ ਕਰਤਾ ਨਹੀਂ ਹੈ, ਕਰਨ ਵਾਲਾ ਨਹੀਂ ਹੈ। ਆਚਾਰਨ ਮਹਿ ਆਚਾਰੀ, ਤੇ ਤੇਰਾ ਜਿਹੜਾ ਆਚਾਰ ਆ, ਜੀਵਨ ਆ, ਉਹ ਸਾਰਿਆਂ ਨਾਲੋਂ ਉੱਚਾ ਹੈ। ਆਚਾਰ ਤੇਰਾ ਇਸ ਦੁਨੀਆਦਾਰ ਲੋਕਾਂ ਨਾਲੋਂ ਕਿਤੇ ਉੱਚਾ ਹੈ। ਸਾਹਨ ਮਹਿ ਤੂੰ ਸਾਚਾ ਸਾਹਾ, ਵਾਪਾਰਨ ਮਹਿ ਵਾਪਾਰੀ, ਕਹਿੰਦੇ ਸ਼ਾਹੂਕਾਰ ਮਨੁੱਖਾਂ ਦੇ ਨਾਲੋਂ ਬੜੇ ਵੱਡੇ ਧਨਾਢ ਤੇ ਸ਼ਾਹੂਕਾਰ ਮਨੁੱਖ ਹੋਣਗੇ, ਦੁਕਾਨਦਾਰ ਹੋਣਗੇ, ਪਰ ਉਹਨਾਂ ਸ਼ਾਹੂਕਾਰਾਂ ਨਾਲੋਂ ਤੂੰ ਕਿਤੇ ਵੱਡਾ ਸ਼ਾਹੂਕਾਰ ਆ, ਤੇਰੇ ਬਰਾਬਰ ਦਾ ਕੋਈ ਸ਼ਾਹੂਕਾਰ ਨਹੀਂ, ਤੂੰ ਸੱਚਾ ਹੈ। ਵਾਪਾਰਨ ਮਹਿ ਵਾਪਾਰੀ, ਤੇ ਵਪਾਰ ਕਰਨ ਵਾਲਿਆਂ ਵਿੱਚੋਂ ਤੂੰ ਬੜਾ ਵੱਡਾ ਵਪਾਰੀ ਹੈ। ਬੜੇ ਬੜੇ ਲੋਕਾਂ ਦੇ ਵਪਾਰ ਜਿਹੜੇ ਹਨ ਉਹ ਚੱਲਦੇ ਹਨ ਜਹਾਜ਼ਾਂ ਦੇ ਰਾਹੀਂ, ਸਮੁੰਦਰ ਦੇ ਰਾਹੀਂ, ਸਮੁੰਦਰੀ ਜਹਾਜ਼ਾਂ ਦੇ ਰਾਹੀਂ, ਜਾਂ ਇਸ ਦੁਨੀਆ ਦੇ ਉੱਤੇ ਇੱਕ ਦੂਜੇ ਦੇਸ਼ਾਂ ਦੇ ਨਾਲ ਵੀ ਵਪਾਰ ਚੱਲਦਾ ਹੈ। ਪਰ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਤੂੰ ਇਹਨਾਂ ਵਪਾਰੀਆਂ ਨਾਲੋਂ ਕਿਤੇ ਵੱਡਾ ਵਪਾਰੀ ਹੈ, ਤੇਰੇ ਵਰਗਾ ਕੋਈ ਵਪਾਰ ਕਰ ਨਹੀਂ ਸਕਦਾ। ਦਰਬਾਰਨ ਮਹਿ ਤੇਰੋ ਦਰਬਾਰਾ ਸਰਨ ਪਾਲਨ ਟੀਕਾ, ਤੇ ਤੇਰਾ ਜਿਹੜਾ ਦਰਬਾਰ ਆ ਦੁਨੀਆ ਦੇ ਤਖਤਾਂ ਨਾਲੋਂ ਕਿਤੇ ਉੱਚਾ, ਵੱਡਾ ਤੇਰਾ ਦਰਬਾਰ।
ਸੱਚਾ ਤੁਧ ਤਖਤ। ਪਰਮਾਤਮਾ ਤੇਰਾ ਜਿਹੜਾ ਦਰਬਾਰ ਆ, ਗੁਰੂ ਘਰ ਆ, ਜਿਹੜੀ ਜਗ੍ਹਾ ਤੇ ਤੂੰ ਆਣ ਕਰਕੇ ਬੈਠ ਜਾਂਦਾ ਏ, ਉਹ ਦਰਬਾਰ ਸਾਰਿਆਂ ਨਾਲੋਂ ਉੱਚਾ ਦਰਬਾਰ ਹੋ ਜਾਂਦਾ ਹੈ। ਤਖਤ ਤੇਰਾ ਜਿਹੜਾ ਦੁਨਿਆਵੀ ਤਖਤਾਂ ਨਾਲੋਂ ਕਿਤੇ ਉੱਚਾ ਏ। ਦਰਬਾਰਨ ਮਹਿ ਤੇਰੋ ਦਰਬਾਰਾ, ਦਰਬਾਰਾਂ ਨਾਲੋਂ ਤੇਰਾ ਦਰਬਾਰ ਸਾਰਿਆਂ ਨਾਲੋਂ ਵੱਡਾ ਤੇ ਉੱਚਾ ਏ। ਸ਼ਰਨ ਪਾਲਨ ਟੀਕਾ, ਤੇ ਜਿਹੜੇ ਤੇਰੀ ਸ਼ਰਨ ਵਿੱਚ ਆਉਂਦੇ ਹਨ ਉਹਨਾਂ ਦੀ ਤੂੰ ਲਾਜ ਰੱਖਦਾ ਹੈ, ਇੱਜ਼ਤ ਰੱਖਦਾ ਹੈ। ਲਖਮੀ ਕੇਤਕ ਗਣੀ ਨਾ ਜਾਈਐ, ਗਣ ਨਾ ਸਕੋ ਸੀਕਾ। ਤੇ ਪ੍ਰਮਾਤਮਾ ਤੇਰੇ ਕੋਲ ਮਾਇਆ ਕਿੰਨੀ ਕੁ ਹੈ, ਲక్ష్ਮੀ ਕਿੰਨੀ, ਉਹਦੀ ਗਿਣਤੀ ਨਹੀਂ ਕਹਿੰਦੇ ਹੋ ਸਕਦੀ। ਸਾਡੇ ਕੋਲੋਂ ਕੋਈ ਦੋ ਚਾਰ ਵੀਹ ਲੱਖ ਕਰੋੜਾਂ ਰੁਪਈਏ ਹੋਣਗੇ, ਪਰ ਉਹ ਗਿਣਤੀ 'ਚ ਆ ਜਾਂਦੇ ਕਿ ਮਾਇਆ ਜਿਹੜੀ ਲక్ష్ਮੀ ਆ, ਉਹ ਦੁਨੀਆ ਤੇ ਜਿੰਨੀ ਮਰਜ਼ੀ ਮਨੁੱਖ ਕੋ ਜਾਵੇ, ਫੇਰ ਵੀ ਉਹ ਕਿਤੇ ਮਸ਼ੀਨਾਂ ਦੇ ਰਾਹੀਂ, ਬੰਦਿਆਂ ਦੇ ਰਾਹੀਂ ਗਿਣੀ ਜਾ ਸਕਦੀ। ਇਹ ਲక్ష్ਮੀ ਜਿਹੜੀ ਆ ਦੁਨੀਆ ਤੇ ਲੋਕਾਂ ਕੋ ਜਿੰਨੀ ਮਰਜ਼ੀ ਹੋਵੇ, ਧਨਾਢ ਹੋਵੇ, ਪਰ ਉਹ ਗਿਣੀ ਜਾ ਸਕਦੀ ਹੈ। ਪਰਮਾਤਮਾ ਤੇਰੇ ਕੋਲ ਜਿੰਨੀ ਕਿੰਨੀ ਕੁ ਮਾਇਆ ਦਾ ਤੂੰ ਮਾਲਕ ਹੈ, ਤੇਰੇ ਕੋਲ ਕਿੰਨੇ ਕੁ ਖਜ਼ਾਨੇ ਆ। ਲਖਮੀ ਕੇਤਕ ਗਣੀ ਨਾ ਜਾਈਏ, ਕਹਿੰਦੇ ਗਿਣੀ ਨਹੀਂ ਜਾ ਸਕਦੀ ਕਿੰਨੀ। ਜਿੰਨਾ ਮਰਜ਼ੀ ਕੋਈ ਦੁਨੀਆ ਦਾ ਮਨੁੱਖ ਜ਼ੋਰ ਲਾਵੇ, ਉਹ ਪਰਮਾਤਮਾ ਦੇ ਖਜ਼ਾਨੇ ਕਦੀ ਗਿਣ ਨਹੀਂ ਸਕਦਾ, ਕਿਉਂਕਿ ਉਹ ਦੇਣ ਵਾਲਾ ਹੈ ਤੇ ਦਿੰਦਾ ਪਰਮਾਤਮਾ ਥੱਕਦਾ ਨਹੀਂ। ਇਹ ਦੁਨੀਆ ਲੈਣ ਵਾਲੇ ਮਨੁੱਖ ਜਿਹੜੇ ਹਨ, ਦਾਤਾਂ ਲੈਣ ਵਾਲੇ ਥੱਕ ਜਾਂਦੇ ਹਨ। ਪਰਮਾਤਮਾ ਦੇ ਘਰ ਕਿੰਨੀ ਕਮਾਇਆ ਹੈ, ਕਿੰਨੇ ਕੁ ਉਹਦੇ ਖਜ਼ਾਨੇ ਭਰੇ ਆ। ਸਤਿਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਮਾਇਆ ਗਿਣੀ ਨਹੀਂ ਜਾ ਸਕਦੀ। ਗਣ ਨਾ ਸਕੋ ਸਿੱਕਾ, ਸਿੱਕਾ ਦਾ ਅਰਥ ਹੈ ਸਿੱਕਾ। ਕਹਿੰਦੇ ਇੱਕ ਰੁਪਈਆ, ਇੱਕ ਸਿੱਕਾ ਵੀ ਤੇਰਾ ਜਿਹੜਾ ਉਹ ਗਿਣਿਆ ਨਹੀਂ ਜਾ ਸਕਦਾ। ਬਾਕੀ ਲక్ష్ਮੀ ਮਾਇਆ ਦੀ ਤੇ ਗੱਲ ਹੀ ਕਿਧਰੇ ਰਹੀ। ਇੱਕ ਰੁਪਈਆ ਮਾਇਆ ਤੇਰਾ ਜਿਹੜਾ ਸਿੱਕਾ ਹੈ, ਉਹਨੂੰ ਵੀ ਮਨੁੱਖ ਗਿਣ ਨਹੀਂ ਸਕਦਾ ਕਿ ਉਹਦੇ ਵਿੱਚ ਵੀ ਕਿੰਨੀਆਂ ਬਰਕਤਾਂ ਹਨ। ਨਾਮਨ ਮਹਿ ਤੇਰੋ ਪ੍ਰਭ ਨਾਮਾ, ਗਿਆਨਨ ਮਹਿ ਗਿਆਨੀ। ਕਹਿੰਦੇ ਨਾਮਵਾਰ ਲੋਕਾਂ ਦੇ ਵਿੱਚ ਤੇਰਾ ਨਾਮ ਜਿਹੜਾ ਉਹ ਸਾਰਿਆਂ ਨੂੰ ਵੱਡਾ ਹੈ, ਸ਼੍ਰੋਮਣੀ ਹੈ। ਪਰਮਾਤਮਾ ਦਾ ਨਾਮ ਸਰਮੋਰ ਆ, ਸਾਰਿਆਂ ਨਾਲੋਂ ਉੱਚਾ ਹੈ। ਦੁਨੀਆ ਤੇ ਬੜੇ ਬੜੇ ਨਾਮਵਾਰ ਲੋਕ ਹੋਣਗੇ, ਪਰ ਪਰਮਾਤਮਾ ਸਾਰੇ ਨਾਮਵਾਰ ਲੋਕਾਂ ਦੇ ਵਿੱਚੋਂ ਤੇਰਾ ਨਾਮ ਜਿਹੜਾ ਉਹ ਉੱਚਾ ਹੈ, ਸੁੱਚਾ, ਤੇ ਤੇਰੇ ਨਾਮ ਜਪਣ ਦੇ ਨਾਲ ਵੀ ਮਨੁੱਖ ਦੀਆਂ ਫਾਹੀਆਂ ਜਿਹੜੀਆਂ ਉਹ ਕੱਟੀਆਂ ਜਾਂਦੀਆਂ ਹਨ। ਗਿਆਨਨ ਮਹਿ ਗਿਆਨੀ, ਗਿਆਨਵਾਨ ਪੁਰਸ਼ਾਂ ਦੇ ਵਿੱਚੋਂ ਤੂੰ ਬੜਾ ਵੱਡਾ ਗਿਆਨੀ ਆ। ਕੋਈ ਨੇ ਦੋ ਚਾਰ ਦਸ ਕਿਤਾਬਾਂ, ਕੋਈ ਡਿਗਰੀ ਲਈ ਹੋਵੇਗੀ, ਕਿਸੇ ਨਾ ਕਿਸੇ ਥਾਂ ਤੋਂ ਵਿੱਦਿਆ ਪ੍ਰਾਪਤ ਕੀਤੀ ਹੋਵੇਗੀ, ਮਨੁੱਖ ਗਿਆਨੀ ਬਣ ਜਾਂਦਾ ਹੈ। ਪਰ ਪਰਮਾਤਮਾ ਤੂੰ ਇਹਨਾਂ ਸਾਰੇ ਗਿਆਨਵਾਨ ਪੁਰਸ਼ਾਂ ਨਾਲੋਂ ਕਿਤੇ ਵੱਡਾ ਗਿਆਨੀ ਹੈ। ਜਿੰਨਾ ਤੇਰੇ ਅੰਦਰ ਖਜ਼ਾਨਾ ਹੈ ਗਿਆਨ ਦਾ, ਉਹ ਸਾਡੇ ਅੰਦਰ ਨਹੀਂ ਆ ਸਕਦਾ। ਜੁਗਤਨ ਮਹਿ ਤੇਰੀ ਪ੍ਰਭ ਜੁਗਤਾ, ਇਸ਼ਨਾਨਨ ਮਹਿ ਇਸ਼ਨਾਨੀ। ਤੇ ਜੁਗਤਵਾਨ ਸੰਸਾਰੀ ਲੋਕਾਂ ਦੇ ਵਿੱਚੋਂ ਬੜੀਆਂ ਬੜੀਆਂ ਜੁਗਤੀਆਂ ਲੋਕ ਅਪਣਾਉਂਦੇ ਹਨ ਕਿ ਇਸ ਬੰਦੇ ਦੇ ਕੋਲ ਬੜੀ ਜੁਗਤ ਹੈ, ਪਰ ਪਰਮਾਤਮਾ ਸਾਰਿਆਂ ਨਾਲੋਂ ਤੇਰੇ ਵਿੱਚ ਵੱਧ ਜੁਗਤ ਹੈ, ਯੋਗਤਾ ਹੈ। ਤੋ ਉਹ ਇਹਨਾਂ ਜੁਗਤਵਾਨ ਲੋਕਾਂ ਦੇ ਨਾਲੋਂ ਕਿਤੇ ਵੱਡਾ ਸ਼੍ਰੋਮਣੀ ਜੁਗਤੀਵਾਨ ਹੈ। ਤੇ ਇਸ਼ਨਾਨਨ ਮਹਿ ਇਸ਼ਨਾਨੀ, ਇਸ਼ਨਾਨ ਕਰਨ ਵਾਲਿਆਂ ਨਾਲੋਂ ਵੀ ਤੂੰ ਸ਼੍ਰੋਮਣੀ ਹੈ, ਸਾਰਿਆਂ ਨੂੰ ਉੱਚਾ ਹੈ। ਕੋਈ ਇੱਕ ਤੀਰਥ ਤੇ ਚਲਿਆ ਜਾਵੇ, ਇਸ਼ਨਾਨ ਕਰੇਗਾ ਦੋਵਾਂ ਤੇ, ਅਠਾਹਠ ਤੀਰਥਾਂ ਦਾ ਇਸ਼ਨਾਨ ਕਰੇਗਾ, ਸਾਰੀ ਉਮਰ ਤੁਰਦਾ ਫਿਰਦਾ ਬੰਦਾ ਇਸ਼ਨਾਨ ਕਰ ਸਕਦਾ, ਪਰ ਇੱਕ ਤੀਰਥ ਤੇ ਇੱਕੇ ਵਾਰੀ ਇਸ਼ਨਾਨ ਕਰ ਸਕਦਾ, ਅਠਾਹਠ ਤੀਰਥਾਂ ਤੇ ਇੱਕੇ ਵਾਰੀ ਇਸ਼ਨਾਨ ਨਹੀਂ ਕਰ ਸਕਦਾ। ਪਰਮਾਤਮਾ ਤੂੰ ਜਿੰਨੇ ਬਿਆਲੀ ਲੱਖ ਜੀਵ ਧਰਤੀ ਵਿੱਚ ਹਨ, ਤੂੰ ਉਹਨਾਂ ਦੇ ਵਿੱਚ ਵਰਤ ਕਰਕੇ ਤੇ ਇੱਕੇ ਵਾਰੀ ਸਾਰਿਆਂ ਦੇ ਵਿੱਚ ਵਰਤ ਕੇ ਤੂੰ ਇਸ਼ਨਾਨ ਕਰ ਲੈਣਾ। ਇਸ਼ਨਾਨਵਾਨ ਪੁਰਖਾਂ ਵਿੱਚੋਂ ਤੂੰ ਬੜਾ ਵੱਡਾ ਇਸ਼ਨਾਨੀ, ਤੂੰ ਸ਼੍ਰੋਮਣੀ ਆ, ਤੇਰੇ ਜਿੰਨਾ ਕੋਈ ਇਸ਼ਨਾਨ ਨਹੀਂ ਕਰ ਸਕਦਾ, ਸੁੱਚ ਨਹੀਂ ਰੱਖ ਸਕਦਾ। ਸਿੱਧਨ ਮਹਿ ਤੇਰੀ ਪ੍ਰਭ ਸਿੱਧਾ, ਕਰਮਨ ਸਿਰ ਕਰਮਾ। ਜਿਹੜੇ ਸਿੱਧ ਪੁਰਸ਼ ਹੁੰਦੇ ਹਨ ਉਹਨਾਂ ਦੇ ਕੋਲ ਬੜੀਆਂ ਕਰਾਮਾਤਾਂ ਹੁੰਦੀਆਂ, ਜਿੱਦਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਸਿੱਧਾਂ ਦੇ ਨਾਲ ਵਿਚਾਰ ਗੋਸ਼ਟ ਕੀਤੀ। ਚੁਰਾਸੀ ਜਿਹੜੇ ਸਿੱਧ ਸਨ ਉਹ ਸੁਮੇਰ ਪਰਬਤ ਤੇ ਰਹਿੰਦੇ ਸਨ ਤੇ ਸਤਿਗੁਰਾਂ ਨੇ ਉਹਨਾਂ ਨੂੰ ਉਪਦੇਸ਼ ਦਿੱਤਾ ਕਿ ਸਿੱਧ ਛੁਪ ਬੈਠੇ ਪਰਬਤੀ, ਕੌਣ ਜਗਤ ਕੋ ਪਾਰ ਉਤਾਰਾ। ਸਤਿਗੁਰੂ ਜੀ ਕਹਿੰਦੇ ਤੁਸੀਂ ਕਰਾਮਾਤਾਂ ਲੈ ਕਰਕੇ ਸਿੱਧ ਇਹਨਾਂ ਪਰਬਤਾਂ ਦੇ ਉੱਤੇ, ਪਹਾੜਾਂ ਦੇ ਉੱਤੇ ਆਣ ਕਰਕੇ ਬਹਿ ਗਏ ਜੋ, ਇਸ ਜਗਤ ਨੂੰ ਕੌਣ ਪਾਰ ਲਾਊਗਾ? ਜੇ ਤੁਸੀਂ ਪਰਮਾਤਮਾ ਬਾਰੇ ਜਾਣਦੇ ਜੋ ਤੇ ਤੁਹਾਨੂੰ ਚਾਹੀਦਾ ਹੈ ਕਿ ਲੋਕਾਂ ਦੇ ਘਰ ਘਰ ਜਾ ਕਰਕੇ ਉਹਨਾਂ ਨੂੰ ਦੱਸਣਾ, ਪ੍ਰਚਾਰ ਕਰਨਾ, ਪਰਮਾਤਮਾ ਬਾਰੇ ਸਮਝਾਉਣਾ। ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਉਹਨਾਂ ਸਿੱਧਾਂ ਨਾਲੋਂ ਕਿਤੇ ਵੱਡੇ ਸਿੱਧ ਪੁਰਸ਼ ਸਨ, ਕਰਾਮਾਤਾਂ ਵਿਖਾਉਂਦੇ ਸਨ, ਪਰ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਕੋਲ ਕਿੰਨੀਆਂ ਕਰਾਮਾਤਾਂ ਏ ਉਹ ਸਿੱਧ ਨਹੀਂ ਜਾਣਦੇ। ਸਿੱਧਾਂ ਵਿੱਚੋਂ ਉਹ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਤੂੰ ਕਰਾਮਾਤੀ ਲੋਕਾਂ ਨਾਲੋਂ ਕਿਤੇ ਵੱਧ, ਤੇਰੇ ਅੰਦਰ ਕਰਾਮਾਤਾਂ ਹੈ, ਕਰਮਨ ਸਿਰ ਕਰਮਾ, ਤੇ ਕਰਮਵਾਨ ਮਨੁੱਖਾਂ ਵਿੱਚੋਂ ਕਿਤੇ ਵੱਡੇ ਤੂੰ ਕਰਮ ਕਰਦਾ ਹੈ।
ਆਗਿਆ ਮਹਿ ਤੇਰੀ ਪ੍ਰਭ ਆਗਿਆ, ਹੁਕਮਣ ਸਿਰ ਹੁਕਮਾ, ਤੇ ਜਗਤ ਜਿਹੜਾ ਸਾਰਾ ਤੇਰੀ ਆਗਿਆ ਵਿੱਚ ਚੱਲਦਾ ਹੈ, ਹੁਕਮ ਵਿੱਚ ਚੱਲਦਾ ਹੈ, ਤੇਰੀ ਆਗਿਆ ਤੋਂ ਕੋਈ ਬਾਹਰ ਨਹੀਂ, ਸਾਰਾ ਕੁਝ ਤੇਰੇ ਇਖਤਿਆਰ ਹੈ। ਜੋ ਤੂੰ ਕਰਦਾ ਹੈ, ਜੋ ਤੂੰ ਚਾਹਣਾ ਉਹੀ ਹੋ ਸਕਦਾ ਹੈ। ਹੁਕਮਣ ਸਿਰ ਹੁਕਮਾ, ਤੇ ਸਾਰਿਆਂ ਦੇ ਸਿਰ ਉੱਤੇ ਤੇਰਾ ਹੁਕਮ ਚੱਲਦਾ ਹੈ। ਹੁਕਮੈ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਈ। ਉਹ ਪਰਮਾਤਮਾ ਦੇ ਹੁਕਮ ਅੰਦਰ ਸਾਰੇ ਜੀਵ ਹਨ, ਸਾਰਿਆਂ ਦਾ ਪਰਮਾਤਮਾ ਸਰੋਵਣੀ ਤੇ ਉੱਚਾ ਹੈ। ਅਖੀਰਲੀਆਂ ਪੰਕਤੀਆਂ ਵਿੱਚ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ, ਪਰਮਾਤਮਾ ਤੇਰੀ ਇੰਨੀ ਵਡਿਆਈ ਹੈ ਤੇ ਜੇ ਤੂੰ ਕਿਰਪਾ ਕਰੇ, ਜਿਉ ਬੁਲਾਵੇ ਤਿਉ ਬੋਲੇ ਸੁਆਮੀ, ਕੁਦਰਤ ਕਵਣ ਹਮਾਰੀ। ਕਹਿੰਦੇ ਤੂੰ ਜਿੱਦਾਂ ਵੀ ਇਹਨਾਂ ਜੀਵਾਂ ਨੂੰ ਬੁਲਾਉਣਾ ਹੈ, ਮਨੁੱਖਾਂ ਦੇ ਕੋਲੋਂ ਬੁਲਾਉਣਾ ਹੈ, ਉੱਦਾਂ ਹੀ ਇਹ ਬੋਲ ਸਕਦੇ ਹਨ। ਕੁਝ ਮਨੁੱਖ ਜਿਹੜੇ ਹਨ ਉਹ ਨਿੰਦਿਆ ਕਰਦੇ ਹਨ, ਚੁਗਲੀ ਕਰਦੇ ਹਨ। ਜਿੱਦਾਂ ਵੀ ਪਰਮਾਤਮਾ ਨੇ ਕਿਸੇ ਨੂੰ ਰੱਖਿਆ ਹੈ, ਉਹਦੀ ਰਜ਼ਾ ਵਿੱਚ ਮਨੁੱਖ ਰਹਿੰਦਾ ਹੈ, ਉਹਦੇ ਹੁਕਮ ਦੇ ਵਿੱਚੋਂ ਬਾਹਰ ਕੋਈ ਨਹੀਂ। ਜੇ ਕਿਸੇ ਦੇ ਕੋਲੋਂ ਉਹ ਪਰਮਾਤਮਾ ਨਾਮ ਜਪਾਉਂਦਾ ਹੈ ਤੇ ਉਹ ਨਾਮ ਜਪਦਾ ਹੈ। ਜਿੱਦਾਂ ਉਹ ਪਰਮਾਤਮਾ ਬੁਲਾਉਂਦਾ ਹੈ, ਉਸੇ ਤਰ੍ਹਾਂ ਇਹ ਮਨੁੱਖ ਜਿਹੜੇ ਹਨ ਬੋਲਦੇ ਹਨ। ਜਿਉ ਬੁਲਾਵੋ ਤਿਉ ਨਾਨਕ ਦਾਸ ਬੋਲੇ। ਜਿੱਦਾਂ ਉਹ ਪਰਮਾਤਮਾ ਕਿਸੇ ਦੇ ਕੋਲੋਂ ਬੁਲਾਉਂਦਾ ਹੈ, ਉੱਦਾਂ ਹੀ ਉਹ ਮਨੁੱਖ ਬੋਲਦਾ ਹੈ। ਮਨੁੱਖ ਦੀ ਆਪਣੀ ਕੋਈ ਤਾਕਤ ਨਹੀਂ ਹੈ ਕਿ ਇਹ ਸਰੀਰ ਵਿੱਚੋਂ ਆਵਾਜ਼ ਕੱਢ ਸਕੇ। ਜੇ ਉਹ ਪਰਮਾਤਮਾ ਕਿਰਪਾ ਕਰੇ ਤਾਂ ਹੀ ਮਨੁੱਖ ਬੋਲ ਸਕਦਾ ਹੈ, ਨਹੀਂ ਤੇ ਗੂੰਗੇ ਮਨੁੱਖ ਦੀ ਸਾਰੀ ਉਮਰ ਲੰਘ ਜਾਂਦੀ, ਉਹ ਕਦੇ ਆਪਣੀ ਜ਼ੁਬਾਨ ਤੋਂ ਕੁਝ ਬੋਲ ਨਹੀਂ ਸਕਦਾ। ਜਿੱਦਾਂ ਉਹ ਪਰਮਾਤਮਾ ਬੁਲਾਉਂਦਾ ਮਨੁੱਖ ਨੂੰ, ਉਸੇ ਤਰ੍ਹਾਂ ਮਨੁੱਖ ਬੋਲਦਾ ਹੈ। ਕੁਦਰਤ ਕਵਨ ਹਮਾਰੀ, ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤ ਪਿਆਰੀ। ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ, ਅਸੀਂ ਗੁਰੂ ਕੀ ਸੰਗਤ ਵਿੱਚ ਬੈਠ ਕਰਕੇ ਪਰਮਾਤਮਾ ਜਿਹੜੀ ਗੁਰੂ ਕੀ ਸੰਗਤ ਹੈ ਉਹ ਤੇਰੇ ਤੱਕ ਪਹੁੰਚਾਉਣ ਵਾਲੀ। ਤੇ ਜਦੋਂ ਗੁਰੂ ਕੀ ਸੰਗਤ ਵਿੱਚ ਆਣ ਕੇ ਬੈਠ ਕਰਕੇ ਮਨੁੱਖ ਪਰਮਾਤਮਾ ਦੇ ਗੁਣਾਂ ਨੂੰ ਗਾਉਂਦਾ ਹੈ, ਇਹਦੇ ਪਾਪ ਧੁੱਪ ਜਾਂਦੇ ਹਨ, ਇਹਦੇ ਮਾੜੇ ਕੀਤੇ ਹੋਏ ਕਰਮ ਦੂਰ ਹੋ ਜਾਂਦੇ ਹਨ, ਹੱਥਾਂ ਤੇ ਪੈਰਾਂ ਮੱਥੇ ਦੀਆਂ ਲੀਕਾਂ ਜਿਹੜੀਆਂ ਉਹ ਬਦਲ ਜਾਂਦੀਆਂ ਹਨ। ਇੰਨੀ ਗੁਰੂ ਕੀ ਸੰਗਤ ਵਿੱਚ ਤਾਕਤ ਹੈ। ਜੇ ਗੁਰੂ ਦੀ ਸੰਗਤ ਮਨੁੱਖ ਕਰਦਾ, ਇਸ ਭਵਜਲ ਸਾਗਰ ਸੰਸਾਰ ਤੋਂ ਮਨੁੱਖ ਪਾਰ ਹੋ ਜਾਂਦਾ ਹੈ। ਸਾਧ ਸੰਗ ਨਾਨਕ ਜਸ ਗਾਇਓ, ਕਹਿੰਦੇ ਅਸੀਂ ਤੁਹਾਡੀ ਸੰਗਤ ਵਿੱਚ ਬੈਠ ਕਰਕੇ ਉਸ ਪਰਮਾਤਮਾ ਦਾ ਜਸ ਕੀਤਾ ਹੈ, ਪਰਮਾਤਮਾ ਦੀ ਵਡਿਆਈ ਕੀਤੀ ਹੈ, ਕੀਰਤਨ ਕੀਤਾ ਹੈ, ਕਥਾ ਕੀਤੀ ਹੈ, ਨਾਮ ਸਿਮਰਨ ਜਪਿਆ, ਪਰਮਾਤਮਾ ਤੇਰਾ ਜਸ ਕੀਤਾ ਹੈ, ਜੋ ਪ੍ਰਭ ਕੀ ਅਤ ਪਿਆਰੀ।
ਤੇ ਪਰਮਾਤਮਾ ਤੈਨੂੰ ਸਾਰਿਆਂ ਨਾਲੋਂ ਪਿਆਰਾ ਕੀ ਲੱਗਦਾ ਏ? ਕਹਿੰਦੇ ਤੈਨੂੰ ਸਾਰਿਆਂ ਨਾਲੋਂ ਪਿਆਰੀ ਜਿਹੜੀ ਉਹ ਗੁਰੂ ਕੀ ਸੰਗਤ ਲੱਗਦੀ, ਜਿਹੜੀ ਪਰਮਾਤਮਾ ਨੂੰ ਅੱਤ ਦੀ ਪਿਆਰੀ ਹੈ। ਪਰਮਾਤਮਾ ਜੇ ਪਿਆਰ ਕਰਦਾ ਹੈ ਸਾਰਿਆਂ ਨਾਲੋਂ ਵੱਧ, ਜਿੱਦਾਂ ਅਸੀਂ ਆਪਣੇ ਬੱਚਿਆਂ ਨੂੰ ਕਰਦੇ ਹਾਂ, ਤੇ ਸਾਰੇ ਬੱਚਿਆਂ ਨੂੰ ਇੱਕੋ ਜਿਹਾ ਪਿਆਰ ਨਹੀਂ ਮਨੁੱਖ ਕਰਦਾ। ਜਿਹੜਾ ਆਗਿਆਕਾਰੀ ਪੁੱਤ ਧੀ ਹੋਵੇ ਉਹਨੂੰ ਜ਼ਿਆਦਾ ਮਨੁੱਖ ਪਿਆਰ ਕਰਦਾ ਹੈ। ਇਸੇ ਤਰ੍ਹਾਂ ਪਰਮਾਤਮਾ ਸਾਰੀ ਦੁਨੀਆ ਨੂੰ ਪਿਆਰ ਤੇ ਕਰਦਾ ਹੈ, ਪਰ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਜਿਹੜਾ ਗੁਰੂ ਕੀ ਸੰਗਤ ਵਿੱਚ ਆਣ ਕਰਕੇ ਬਹਿੰਦਾ ਹੈ, ਪਰਮਾਤਮਾ ਦਾ ਨਾਮ ਜਪਦਾ ਹੈ, ਸਿਮਰਨ ਕਰਦਾ ਹੈ, ਗੁਰੂ ਘਰ ਆਉਂਦਾ ਹੈ, ਸਾਧ ਸੰਗ ਨਾਨਕ ਜਸ ਗਾਇਓ। ਜਸ ਗਾਇਆ ਕਹਿੰਦੇ ਪਰਮਾਤਮਾ ਤੇਰੀ ਸਿਫਤ ਕੀਤੀ ਹੈ, ਜੋ ਪ੍ਰਭ ਕੀ ਅਤ ਪਿਆਰੀ, ਜਿਹੜੀ ਤੈਨੂੰ ਸਾਰਿਆਂ ਨਾਲੋਂ ਸਾਰੇ ਕੰਮਾਂ ਨਾਲੋਂ ਪਿਆਰਾ ਕੰਮ ਲੱਗਦਾ ਹੈ ਗੁਰੂ ਕੀ ਸੰਗਤ ਵਿੱਚ ਬਹਿਣਾ। ਸਤਿਗੁਰੂ ਜੀ ਅਸੀਂ ਉਹੀ ਕੰਮ ਕੀਤਾ ਹੈ ਤੇ ਜਿੱਦਾਂ ਤੂੰ ਸਾਨੂੰ ਚਲਾਇਆ ਉੱਦਾਂ ਅਸੀਂ ਚੱਲੇ। ਅੱਜ ਦੇ ਫਰਮਾਨ ਅੰਦਰ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਇਹ ਸਮਝਾਇਆ ਹੈ ਕਿ ਪਰਮਾਤਮਾ ਰਾਜਿਆਂ ਦਾ ਰਾਜਾ ਹੈ, ਧਰਤੀਵਾਨ ਮਾਲਕ ਮਨੁੱਖਾਂ ਨਾਲੋਂ ਸਾਰਿਆਂ ਨਾਲੋਂ ਵੱਧ ਧਰਤੀ ਦਾ ਮਾਲਕ ਪਰਮਾਤਮਾ ਹੈ। ਜੋਗੀਆਂ ਨਾਲੋਂ ਕਿਤੇ ਵੱਡਾ ਉਹ ਜੋਗੀ ਹੈ, ਸਿੱਧਾਂ ਨਾਲੋਂ ਵੱਡਾ ਪਰਮਾਤਮਾ ਸਿੱਧ। ਸਾਰਾ ਕੁਝ ਉਸ ਪਰਮਾਤਮਾ ਦੇ ਹੁਕਮ ਅੰਦਰ ਚੱਲਦਾ ਹੈ। ਵੱਡੀ ਗੱਲ ਇਹ ਹੈ ਕਿ ਜਿਵੇਂ ਪਰਮਾਤਮਾ ਮਨੁੱਖ ਨੂੰ ਬੁਲਾਉਂਦਾ ਹੈ, ਚਲਾਉਂਦਾ ਹੈ, ਉਸ ਤਰ੍ਹਾਂ ਹੀ ਇਹ ਮਨੁੱਖ ਚੱਲਦਾ ਹੈ। ਇਹ ਕੁਦਰਤ ਸਾਰੀ ਪਰਮਾਤਮਾ ਦੀ ਰਚੀ ਹੋਈ ਹੈ। ਉਹਨੇ ਪਰਮਾਤਮਾ ਦਾ ਇਹ ਇੱਕ ਖੇਲ ਤਮਾਸ਼ਾ ਹੈ, ਉਹਨੇ ਇਹ ਜਗਤ ਰਚਿਆ। ਸਾਧ ਸੰਗ ਦੇ ਵਿੱਚ ਬੈਠ ਕਰਕੇ ਸਤਿਗੁਰੂ ਜੀ ਕਹਿੰਦੇ ਜਿਹੜਾ ਪਰਮਾਤਮਾ ਦਾ ਨਾਮ ਜਪਣਾ ਹੈ ਉਹ ਪਰਮਾਤਮਾ ਨੂੰ ਸਾਰਿਆਂ ਨਾਲੋਂ ਪਿਆਰਾ ਕੰਮ ਲੱਗਦਾ ਹੈ, ਸੋਹਣਾ ਕੰਮ ਲੱਗਦਾ ਹੈ। ਤੇ ਸਤਿਗੁਰੂ ਜੀ ਕਹਿੰਦੇ ਦੁਨੀਆ ਦਾ ਮਨੁੱਖ ਸਾਰਿਆਂ ਨਾਲੋਂ ਸੋਹਣਾ ਕਿਹੜਾ? ਬੜੇ ਬੜੇ ਮਨੁੱਖ ਸੋਹਣੇ ਹਨ, ਰੂਪ ਹੈ ਪਰਮਾਤਮਾ ਨੇ ਦਿੱਤਾ, ਪਰ ਕਹਿੰਦੇ ਜਿਹੜਾ ਮਨੁੱਖ ਗੁਰੂ ਕੀ ਸੰਗਤ ਵਿੱਚ ਆਣ ਕਰਕੇ ਬਹਿੰਦਾ ਉਹ ਸਾਰਿਆਂ ਨਾਲੋਂ ਸੋਹਣਾ। ਸੇਈ ਸੁੰਦਰ ਸੋਹਣੇ ਸਾਧ ਸੰਗ ਜਿਨ ਬਹਿਣੇ, ਕਹਿੰਦੇ ਸਾਰਿਆਂ ਨਾਲੋਂ ਸੋਹਣੇ ਮਨੁੱਖ ਹਨ ਜਿਹੜੇ ਗੁਰੂ ਕੀ ਸੰਗਤ ਵਿੱਚ ਆਣ ਕਰਕੇ ਬੈਠਦੇ। ਸਤਿਗੁਰੂ ਸਾਡੇ ਤੇ ਤਰਸ ਕਰੇ, ਗੁਰੂ ਕੀ ਸੰਗਤ ਸਾਨੂੰ ਬਖਸ਼ਿਸ਼ ਕਰੇ, ਅਸੀਂ ਆਪਣਾ ਜੀਵਨ ਜਿਹੜਾ ਉਹਨੂੰ ਚੰਗੇ ਰਾਹ ਵੱਲ ਲੈ ਕਰਕੇ ਜਾਈਏ। ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦਇਆ ਤੇ ਮਿਹਰਾਮਤ ਵਰਤਾਉਣ। ਗੁਰਬਾਣੀ ਦੀ ਵਿਚਾਰ ਕਰਦਿਆਂ ਹੋਈਆਂ ਭੁੱਲਾਂ ਦੀ ਖਿਮਾ। ਅੰਤਲੀਆਂ ਪੰਕਤੀਆਂ ਨੂੰ ਸਰਵਣ ਕਰਕੇ ਫਤਿਹ ਦੀ ਸਾਂਝ ਕਰੀਏ ਜੀ। ਜਿਉ ਬੁਲਾਵਹਿ ਤਿਉ ਬੋਲਹਿ ਸੁਆਮੀ, ਕੁਦਰਤ ਕਵਣ ਹਮਾਰੀ। ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤ ਪਿਆਰੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।